ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਵੀ ਕਿਆ ਪੈਸੇ ਜਿਹੜੇ ਬੈਂਕ ਦੇ ਅਸੀਂ ਖਰਾਬ ਕੀਤੇ ਨੇ, ਜਾਂ ਪੰਜਾਬੀ 'ਚ ਕਹੀਏ ਜਿਹੜੇ ਖਾ ਚੁੱਕੇ ਹਾਂ ਤੇ ਭਰੇ ਨਹੀਂ ਪ੍ਰੋਪਰ ਤਰੀਕੇ ਨਾਲ, ਬੈਂਕ ਨੇ ਉਹ ਪੈਸਾ ਸਾਡੇ ਤੋਂ ਕਲੇਮ ਨਹੀਂ ਕਰ ਰਿਹਾ ਜਾਂ ਸਾਨੂੰ ਛੱਡਤਾ ਜਾਂ ਵੱਟੇ ਖਾਤੇ ਪਾਤਾ, ਕੀ ਅਸੀਂ ਉਹ ਪੈਸੇ ਵਾਪਸ ਦਿੱਤੇ ਬਗੈਰ ਆਪਣਾ CIBIL ਠੀਕ ਕਰਾ ਸਕਦੇ ਹਾਂ? ਸਾਡੀਆਂ ਇਹ ਵੀਡੀਓ ਦੇਖ ਕੇ ਜਾਂ ਜਿਨ੍ਹਾਂ ਨੂੰ ਵੀ ਸਾਡੇ CIBIL ਠੀਕ ਕਰਾਣੇ ਪਤਾ ਲੱਗ ਰਿਹਾ ਹੈ, ਉਹਨਾਂ ਵਿੱਚ ਕਈ ਲੋਕਾਂ ਦੇ ਸਾਨੂੰ ਫੋਨ ਆ ਰਹੇ ਹੈ ਵੀ ਜੀ ਸਾਡਾ CIBIL ਠੀਕ ਕਰਾ ਦਿਓ, ਮੇਰੇ ਬੈਂਕ ਦੇ ਵਿੱਚ, ਮੇਰੇ ਬੈਂਕ ਤੋਂ ਮੈਂਨੇ ਲੋਨ ਲਿੱਤੇ ਸੀ ਜਿਹੜੇ ਮੈਂ ਭਰੇ ਨਹੀਂ, ਉਹ ਖੜੇ ਨੇ, ਮੈਂ ਨਹੀਂ ਭਰਨੇ ਉਹ ਲੋਨ ਜੀ, ਉਹ ਭਰੇ ਬਗੈਰ ਠੀਕ ਕਰਾ ਦਿਓ। ਸੋ ਮੈਂ ਸਾਰੇ ਲੋਕਾਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਐਸੇ ਲੋਕ ਸਾਨੂੰ ਫੋਨ ਨਾ ਕਰਨ, ਅਸੀਂ ਐਸੇ ਗਲਤ ਕੰਮ ਨਹੀਂ ਕਰਦੇ। ਹਾਂ, ਬੈਂਕ ਦਾ ਤੁਸੀਂ ਕੋਈ ਪੈਸਾ ਨਹੀਂ ਦਿੱਤਾ ਜਾਂ ਉਹ ਰਾਈਟ ਆਫ ਹੋ ਚੁੱਕਿਆ ਜਾਂ ਸੈਟਲਮੈਂਟ ਹੋ ਚੁੱਕਿਆ, ਤਾਂ ਉਹ ਪੈਸਾ ਜੇ ਤੁਸੀਂ ਦੇਣ ਦੇ ਖਾਹਿਸ਼ਮੰਦ ਹੋ, ਇੱਛਾ ਰੱਖਦੇ ਹੋ, ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਬੈਂਕਾਂ ਤੋਂ ਕੋਟੇਸ਼ਨ ਲਵਾਂਗੇ। ਉਹ ਕੋਟੇਸ਼ਨ ਥੋੜੇ ਘੱਟ ਪੈਸਿਆਂ ਦੀ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਵੀ ਉਹ ਸਾਰੇ ਪੈਸੇ ਹੀ ਬੈਂਕ ਲਏ। ਬੈਂਕ ਕੁਝ ਹੋ ਸਕਦਾ ਉਹ ਪੈਸੇ ਅੱਧੇ ਹੋ ਜਾਣ, ਹੋ ਸਕਦਾ ਉਹ ਤੀਜਾ ਹਿੱਸਾ ਪੈਸੇ ਲੈ ਲਵੇ, ਜਾਂ ਹੋ ਸਕਦਾ ਬੈਂਕ ਜ਼ਿਆਦਾ ਪੈਸੇ ਲਏ। ਉਹ ਬੈਂਕ ਤੋਂ ਅਸੀਂ ਕੋਟੇਸ਼ਨ ਲਵਾਂਗੇ, ਉਹਨਾਂ ਨਾਲ ਅਸੀਂ ਤੁਹਾਡੇ ਨਾਲ, ਤੁਹਾਡੇ ਬਿਹਾਫ ਤੇ ਉਹਨਾਂ ਨਾਲ ਨੈਗੋਸ਼ੀਏਸ਼ਨ ਕਰਕੇ ਘੱਟ ਤੋਂ ਘੱਟ ਪੈਸੇ ਕਰਾ ਕੇ, ਉਹ ਪੈਸੇ ਜਮ੍ਹਾਂ ਕਰਾ ਕੇ ਹੀ ਤੁਹਾਡਾ ਅਸੀਂ ਉਹ CIBIL clear ਕਰਾ ਸਕਦੇ ਹਾਂ। ਸਾਨੂੰ ਜਿਹੜੇ ਬਾਰ-ਬਾਰ ਲੋਕ ਫੋਨ ਕਰ ਰਹੇ ਨੇ, ਮੈਂ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦਾ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਅੱਜ ਦੀ ਡੇਟ ਤੁਸੀਂ ਇੱਕ ਬੈਂਕ ਦੇ ਪੈਸੇ ਖਾ ਲਏ, ਸੈਟਲਮੈਂਟ ਹੋ ਗਿਆ, ਰਾਈਟ ਆਫ ਹੋ ਗਿਆ, ਹੁਣ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਤੇ ਹੁਣ ਤੁਸੀਂ ਪਰੇਸ਼ਾਨ ਹੋ ਰਹੇ ਹੋ, ਤਾਂ ਤੁਸੀਂ ਸਾਡੇ ਵਰਗੇ ਬੰਦਿਆਂ ਕੋਲ ਪਹੁੰਚ ਰਹੇ ਹੋ ਵੀ ਸਾਡਾ CIBIL ਠੀਕ ਕਰਾ ਦਿਓ, ਵੀ ਤੁਸੀਂ ਹੋਰ ਬੈਂਕਾਂ ਦੇ ਵੀ ਪੈਸੇ ਖਾ ਸਕੋ। ਅਸੀਂ ਨਾ ਐਸਾ ਕੰਮ ਕਰਦੇ ਹਾਂ ਤੇ ਨਾ ਅਸੀਂ ਐਸਾ ਕਰਾਂਗੇ। ਅਸੀਂ ਜੋ ਕੰਮ ਕਰਦੇ ਹਾਂ ਪ੍ਰੋਪਰ ਸਹੀ ਤਰੀਕੇ ਨਾਲ ਕਰਦੇ ਹਾਂ, ਠੀਕ ਤਰੀਕੇ ਨਾਲ ਕਰਦੇ ਹਾਂ। ਜੇ ਤੁਸੀਂ ਪੈਸੇ ਦੇਣਾ ਚਾਹੁੰਦੇ ਹੋ ਬੈਂਕ ਦੇ, ਵਿਲਫੁਲ ਹੋ, ਪੈਸਾ ਪੇ ਕਰਨਾ ਚਾਹੁੰਦੇ ਹੋ, ਉਸ ਵੇਲੇ ਹਾਲਾਤ ਤੁਹਾਡੇ ਕੋਈ ਖਰਾਬ ਸੀ, ਤੁਸੀਂ ਮਜਬੂਰ ਸੀ ਹਾਲਾਤਾਂ ਤੋਂ, ਤੇ ਅੱਜ ਦੀ ਡੇਟ ਤੁਹਾਡੇ ਹਾਲਾਤ ਠੀਕ ਹੈ ਤੇ ਤੁਸੀਂ ਇੱਛਾ ਰੱਖਦੇ ਹੋ ਵੀ ਤੁਸੀਂ ਉਹ ਪੈਸੇ ਵਾਪਸ ਕਰੋ ਬੈਂਕ ਦੇ, ਤਾਂ ਸਾਡੇ ਕੋਲ ਅਪਰੋਚ ਕਰੋ। ਅਸੀਂ ਉਹ ਪੈਸਾ ਬੈਂਕ ਤੋਂ ਕੋਟੇਸ਼ਨ ਲੈ ਕੇ, ਹੋ ਸਕਦਾ ਬੈਂਕ ਉਹ ਤੁਹਾਨੂੰ ਪੈਸਾ ਤੁਹਾਡੀ ਅਟੈਂਸ਼ਨ ਦੇਖ ਕੇ ਅੱਧੇ ਤੱਕ ਵੀ ਮਾਫ ਕਰ ਦੇਵੇ ਹੋਰ ਦੁਬਾਰਾ, ਤੇ ਨਾਲ ਤੁਹਾਡਾ ਰਿਟਨ ਆਫ ਸੈਟਲਮੈਂਟ ਚੋਂ ਵੀ ਕੱਢ ਦੇਵੇ ਪੈਸਾ। ਇਹ ਵੀ ਪੋਸੀਬਲ ਹੈ, ਕਿਉਂਕਿ ਅਸੀਂ ਇੱਕ ਦੋ ਕੇਸਾਂ 'ਚ ਸਾਡੇ ਨਾਲ ਹੋਇਆ, ਅਸੀਂ ਜਿਹੜਾ ਰਿਟਨ ਆਫ ਸੈਟਲਮੈਂਟ ਦੇ ਲੋਨ ਕਲੀਅਰ ਕਰਾਏ ਨੇ। ਐਗਜ਼ਾਮਪਲ ਤੌਰ ਤੇ ਅਸੀਂ ਹੁਣੀ ਰੀਸੈਂਟਲੀ ਪਿਛਲੇ ਹਫਤੇ ਕੇਸ ਕਲੀਅਰ ਕਰਾਇਆ, ਉਸ ਬੰਦੇ ਦਾ ਸੈਟਲਮੈਂਟ 'ਚ 51,000 ਰੁਪਇਆ ਖੜਾ ਸੀ, ਜੋ ਬੈਂਕ ਨੇ ਸਿਰਫ 16,000 ਰੁਪਇਆ ਲੈ ਕੇ ਉਸ ਦਾ ਰਿਟਨ ਆਫ ਤੇ ਸੈਟਲਮੈਂਟ ਸਾਰਾ ਕਲੀਅਰ ਕਰ ਦਿੱਤਾ ਤੇ ਉਸ ਨੂੰ ਲਾਈਵ ਅਕਾਊਂਟ ਚੋਂ ਕੱਢ ਕੇ ਕਲੋਜ਼ ਅਕਾਊਂਟ 'ਚ ਪਾਤਾ, ਜਿਸ ਨਾਲ ਉਹਦੇ CIBIL score ਵੀ ਹਾਈ ਹੋ ਗਏ ਤੇ ਦੁਬਾਰਾ ਲੋਨ ਲੈਣ ਲਈ ਐਲੀਜੀਬਲ ਹੋ ਗਿਆ। ਸੋ ਮੈਂ ਫਿਰ ਦੁਬਾਰਾ ਇਹੀ ਬੇਨਤੀ ਕਰਾਂਗਾ ਵੀ ਸਾਡੀਆਂ ਇਹ ਵੀਡੀਓ ਦੇਖ ਕੇ, ਸਾਡੇ ਬਾਰੇ ਸੁਣ ਕੇ, ਸਾਡੇ ਬਾਰੇ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਹੈ, ਉਹ ਸਾਨੂੰ ਫੋਨ ਕਰਕੇ ਇਹ ਨਾ ਕਹਿਣ ਵੀ ਮੇਰਾ CIBIL ਖਰਾਬ ਹੈ ਜੀ, ਪੈਸਾ ਬੈਂਕ ਦਾ ਖੜਾ ਹੈ, ਮੈਂ ਪੈਸਾ ਬੈਂਕ ਦਾ ਦੇਣਾ ਨਹੀਂ।
ਤੇ ਤੁਹਾਨੂੰ ਫਿਰ ਸਾਨੂੰ ਫਾਇਦਾ ਹੀ ਕੀ ਹੈ, ਅਸੀਂ ਬੈਂਕ ਦਾ ਪੈਸਾ ਦੇਣਾ ਜੇ, ਫਿਰ ਸਾਨੂੰ ਕੀ ਲੋੜ ਪਈ ਹੈ? ਮੈਂ ਹੈਰਾਨ ਹੁੰਦਾ ਐਸੇ ਲੋਕਾਂ ਤੇ ਵੀ ਕਿਆ ਉਹਨਾਂ ਦੀ ਨੀਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਵੀ ਬੈਂਕ ਦਾ ਪੈਸਾ ਖਾ ਕੇ, ਸਿਬਲ ਠੀਕ ਕਰਾ ਕੇ ਤੇ ਫਿਰ ਉਹ ਦੁਬਾਰਾ ਪੈਸਾ ਲੈਣ ਨੂੰ ਫਿਰਦੇ ਨੇ। ਤੇ ਜੇ ਉਹ ਬੈਂਕ ਦਾ ਪੈਸਾ ਖਾ ਕੇ ਵਾਪਸ ਨਹੀਂ ਦੇਣਾ ਚਾਹੁੰਦੇ ਤਾਂ ਬੈਂਕ ਉਹਨਾਂ ਨੂੰ ਪੈਸਾ ਕਿਉਂ ਦੇਵੇ? ਤੇ ਐਸੀ ਪੋਜੀਸ਼ਨ 'ਚ, ਐਸੇ ਹਾਲਾਤਾਂ 'ਚ ਸਿਬਲ ਦੀ ਕੀ ਵੈਲਿਊ ਰਹਿ ਜਾਂਦੀ ਹੈ? ਫਿਰ ਤਾਂ ਕੋਈ ਵੀ ਬੈਂਕ ਦਾ ਪੈਸਾ ਖਾਏਗਾ, ਠੀਕ ਕਰਾ ਲੇਗਾ, ਫਿਰ ਦੁਬਾਰਾ ਕਿਸੇ ਬੈਂਕ ਤੋਂ ਲੋਨ ਲੈ ਲੇਗਾ, ਫਿਰ ਖਾ ਲੇਗਾ, ਵਾਪਸ ਨਹੀਂ ਮੋੜੇਗਾ, ਰਿਟਰਨ ਆਫ ਸੈਟਲਮੈਂਟ 'ਚ ਪਵਾ ਦੇਗਾ, ਵੱਟੇ ਖਾਤੇ ਪੈਸੇ ਪੈ ਜਾਣਗੇ, ਫਿਰ ਠੀਕ ਕਰਾ ਲੇਗਾ, ਫਿਰ ਦੂਜੇ ਬੈਂਕ ਤੋਂ ਲੈ ਲੇਗਾ, ਫਿਰ ਸਿਬਲ ਦਾ ਕੋਈ ਲੈਵਲ ਨਹੀਂ ਰਹਿੰਦਾ। ਸੋ ਅਸੀਂ ਐਸੇ ਕੇਸਾਂ ਨੂੰ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦੇ ਹਾਂ, ਐਸੇ ਕਲਾਇੰਟਾਂ ਨੂੰ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦੇ ਹਾਂ ਕਿ ਉਹ ਸਾਡਾ ਸਮਾਂ ਖਰਾਬ ਨਾ ਕਰਨ। ਜੇ ਉਹ ਦਿਲੋਂ ਮਨੋਂ ਪੈਸੇ ਭਰਨ ਦੇ ਇੱਛੁਕ ਹਨ ਕਿ ਹਾਲਾਤਾਂ ਕਰਕੇ ਕੋਈ ਪ੍ਰੋਬਲਮ ਹੋ ਗਈ ਸੀ, ਉਹ ਪੈਸੇ ਨਹੀਂ ਭਰ ਸਕੇ ਸੀ, ਪਰ ਹੁਣ ਦੇਣ ਦੇ ਚਾਹਵਾਨ ਹਨ, ਤਾਂ ਉਹ ਸਾਡੇ ਕੋਲ ਅਪਰੋਚ ਕਰਨ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਉਹਨਾਂ ਦੀ ਹੈਲਪ ਕਰਕੇ ਅਸੀਂ ਇਹ ਪੈਸੇ ਘੱਟ ਤੋਂ ਘੱਟ ਕਰਾ ਕੇ ਜਮ੍ਹਾਂ ਕਰਵਾਵਾਂਗੇ ਤੇ ਪੂਰੇ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਦਾ ਇਹ ਕੰਮ ਕਰਾ ਕੇ ਦੇਵਾਂਗੇ। ਅਸੀਂ ਕਿਸੇ ਵੀ ਐਸੇ ਬੰਦੇ ਦੇ ਨਾਲ ਨਹੀਂ ਖੜਾਂਗੇ ਜੋ ਬੈਂਕਾਂ ਦਾ ਪੈਸਾ ਦੇਣ ਦੇ ਇੱਛਾ ਨਹੀਂ ਰੱਖਦਾ ਜਾਂ ਜੋ ਬੈਂਕ ਦਾ ਪੈਸਾ ਪਹਿਲਾਂ ਦੱਬ ਚੁੱਕਿਆ, ਇੰਟੈਂਸ਼ਨਲੀ ਹੋਵੇ, ਚਾਹੇ ਹਾਲਾਤਾਂ ਨਾਲ ਹੋਵੇ, ਚਾਹੇ ਜਿਸ ਤਰ੍ਹਾਂ ਮਰਜ਼ੀ ਹੋਵੇ, ਤੇ ਹੁਣ ਉਹ ਹੁਣ ਵੀ ਇਹੀ ਚਾਹੁੰਦਾ ਵੀ ਉਹ ਪੈਸਾ ਨਾ ਦੇਵੇ ਤੇ ਉਹਦਾ ਸਿਬਲ ਠੀਕ ਹੋ ਜੇ। ਅਸੀਂ ਐਸੇ ਲੋਕਾਂ ਨੂੰ ਨਾ ਤਾਂ ਐਂਟਰਟੇਨ ਕਰਦੇ ਹਾਂ, ਨਾ ਹੀ ਅਸੀਂ ਉਹਨਾਂ ਨੂੰ ਐਸੀ ਆਪਣੀ ਕੋਈ ਸਰਵਿਸ ਦੇਣ ਦੇ ਖਾਹਿਸ਼ਮੰਦ ਹਾਂ। ਕਿਰਪਾ ਕਰਕੇ ਸਾਨੂੰ ਐਸੇ ਲੋਕ ਅਪਰੋਚ ਨਾ ਕਰਨ। ਜਿਹੜੇ ਪੈਸਾ ਦੇਣਾ ਚਾਹੁੰਦੇ ਨੇ, ਜਿਨ੍ਹਾਂ ਦੇ ਮਨ 'ਚ ਇੱਛਾ ਹੈ ਵੀ ਹਾਂ ਅਸੀਂ ਪੈਸਾ ਦੇਣਾ ਹੈ, ਸਿਰਫ ਉਹੀ ਸਾਡੇ ਕੋਲ ਅਪਰੋਚ ਕਰਨ। ਅਸੀਂ ਉਹਨਾਂ ਦਾ ਇਹ ਕੰਮ ਕਰਾ ਕੇ ਦੇਵਾਂਗੇ ਤੇ ਵੱਧ ਤੋਂ ਵੱਧ ਫਾਇਦਾ ਲੈ ਕੇ ਦੇਵਾਂਗੇ। ਉਮੀਦ ਹੈ ਸਾਡਾ ਚੈਨਲ ਤੁਸੀਂ ਲਗਾਤਾਰ ਦੇਖ ਰਹੇ ਹੋਵੋਗੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਤਾਂ ਜੋ ਹੋਰਾਂ ਨੂੰ ਇਸ ਬਾਰੇ ਪਤਾ ਲੱਗ ਸਕੇ। Thank you very much.